ਆਏ ਮਾਂ ਦੇ ਨਰਾਤੇ, ਖੁਸ਼ੀ ਛਾਈ ਚਾਰੇ ਪਾਸੇ। ਮਾਂ ਦੇ ਨਰਾਤੇ, ਖੁਸ਼ੀ ਛਾਈ ਚਾਰੇ ਪਾਸੇ। ਜਗਮਗ ਮੰਦਿਰਾਂ 'ਚ ਹੋਣ ਲੱਗੀ ਆ, ਵੱਜੇ ਢੋਲਕੀ, ਵੱਜੇ ਢੋਲਕੀ ਵੀ ਜੈ ਜੈ ਮਈਆ ਹੋਣ ਲੱਗੀ ਆ। ਵੱਜੇ ਢੋਲਕੀ, ਵੱਜੇ ਢੋਲਕੀ ਵੀ ਜੈ ਜੈ ਮਈਆ ਹੋਣ ਲੱਗੀ ਆ, ਵੱਜੇ ਢੋਲਕੀ।
ਅੰਦਰ ਆ ਜਾਓ।
ਸੋਹਣੇ ਸੋਹਣੇ ਫੁੱਲਾਂ ਨਾਲ ਮੰਦਿਰ ਸਜਾਏ ਨੇ, ਲਾਲ ਲਾਲ ਚੂੜੇ ਮਾਂ ਦੇ ਹੱਥਾਂ ਵਿੱਚ ਪਾਏ ਨੇ।
ਇੱਥੋਂ ਲੈਣਾ। ਸੋਹਣੇ ਸੋਹਣੇ ਮੰਦਰਾਂ 'ਚ।
ਸੋਹਣੇ ਸੋਹਣੇ ਫੁੱਲਾਂ ਨਾਲ ਮੰਦਿਰ ਸਜਾਏ ਨੇ, ਲਾਲ
ਸੋਹਣੇ ਸੋਹਣੇ ਫੁੱਲਾਂ ਨਾਲ ਮੰਦਿਰ ਸਜਾਏ ਨੇ।
ਸੋਹਣੇ ਸੋਹਣੇ ਫੁੱਲਾਂ ਨਾਲ ਮੰਦਿਰ ਸਜਾਏ ਨੇ, ਲਾਲ ਲਾਲ ਚੂੜੇ ਮਾਂ ਦੇ ਹੱਥਾਂ ਵਿੱਚ ਪਾਏ ਨੇ। ਉੱਚੀ ਬੋਲਦੇ ਜੈਕਾਰੇ ਆਉਂਦੇ ਭਗਤ ਪਿਆਰੇ, ਬੋਲਦੇ ਜੈਕਾਰੇ ਆਉਂਦੇ ਭਗਤ ਪਿਆਰੇ। ਰੂਪ ਚੜ੍ਹਿਆ ਸਵਾਇਆ, ਮਨ ਮੋਹਣੀ ਲੱਗੀ ਆ, ਵੱਜੇ ਢੋਲਕੀ, ਵੱਜੇ ਢੋਲਕੀ ਵੀ ਜੈ ਜੈ ਮਈਆ ਹੋਣ ਲੱਗੀ ਆ। ਵੱਜੇ ਢੋਲਕੀ, ਵੱਜੇ ਢੋਲਕੀ ਵੀ ਜੈ ਜੈ ਮਈਆ ਹੋਣ ਲੱਗੀ ਆ, ਵੱਜੇ ਢੋਲਕੀ।
ਓਕੇ ਜੀ, ਕੰਪੋਜੀਸ਼ਨ।